ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਬਾਈ, ਜਿਹੜੀ ਗੱਲ ਪੰਨੂ ਦੀ ਕਰਦੇ ਹੋ ਤੁਸੀਂ, ਇਹਨੇ 4 ਮਹੀਨਿਆਂ 'ਚ ਬਾਬਾ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ, ਉਹਨਾਂ ਦੇ ਬੁੱਤ ਨਾਲ ਛੇੜਛਾੜ ਕਰਾਉਂਦਾ। ਇਹ ਜਿਹੜਾ ਪੰਨੂ ਬਾਹਰ ਬਹਿ ਕੇ ਗੱਲਾਂ ਬਣਾਉਂਦਾ, ਗੱਲਾਂ ਮਾਰਦਾ, ਤੇ ਇਹ ਬੰਦਾ ਇੱਕ ਇੰਡੀਆ ਤੋਂ ਭਗੌੜਾ ਏ। ਜੇ ਇਹ 'ਚ ਐਡਾ ਕੁ ਦਮ ਹੋਵੇ, ਸਾਰਿਆਂ ਸਾਹਮਣੇ ਆ ਕੇ ਬੋਲੇ ਕਿ ਖਾਲਿਸਤਾਨ ਜਿੰਦਾਬਾਦ। ਮੇਰੇ ਸਾਹਮਣੇ ਆ ਕੇ ਬੋਲੇ ਤੇ ਵੱਟ ਕੇ ਚਪੇੜਾਂ ਮਾਰਾਂ। ਇਹ ਬਾਬਾ ਭੀਮ ਰਾਓ ਦੀ ਹੈ, ਜਿਹਨੇ ਸੰਵਿਧਾਨ ਲਿਖਿਆ, ਉਹਦੇ ਬੁੱਤ ਨਾਲ ਛੇੜਛਾੜ, ਕਿਆ ਮਤਲਬ ਇਹਦਾ ਕਰਨ ਦਾ? ਪਹਿਲਾਂ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ, ਫਿਰ ਫਿਲੌਰ ਦੀ। ਇਹ ਬੰਦੇ ਨੇ ਉਹ ਸਾਡੇ ਬਾਬਾ ਭੀਮ ਰਾਓ ਨੇ ਉਹਦੇ ਬੁੱਤ ਨਾਲ ਛੇੜਛਾੜ, ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ ਜਾਂਦੇ ਨੇ। ਇਹ ਬਹੁਤ ਮੰਦੀ ਘਟਨਾ ਹੈ, ਜਿਹੜਾ ਕਿ ਇਹ ਖਾਲਿਸਤਾਨੀ ਹੈ। ਮੈਂ ਟਰੰਪ ਨੂੰ ਕਹਿਣਾ ਚਾਹੁੰਦਾ, ਇਹ ਖਾਲਿਸਤਾਨੀ ਬੈਠ ਕੇ ਉੱਤੇ ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਹਿੰਦੂ ਭਾਈਚਾਰੇ ਨੂੰ, ਸਾਡੇ ਪੰਜਾਬ ਦੇ ਸਿੱਖਾਂ ਨੂੰ ਇੱਕ ਮਾਹੌਲ ਖਰਾਬ ਕਰਨਾ ਚਾਹੁੰਦਾ। ਤੇ ਇਹ ਮੈਂ ਟਰੰਪ ਨੂੰ ਕਹਿਣਾ ਚਾਹੁੰਦਾ, ਤੂੰ ਗਰੀਬ ਲੋਕਾਂ ਨੂੰ ਤਾਂ ਡਿਪੋਰਟ ਕਰਦਾ ਪਿਆ, ਇੱਕ ਇਹ ਬੰਦੇ ਨੂੰ ਉੱਥੋਂ ਡਿਪੋਰਟ ਕੀਤਾ ਜਾਵੇ। ਇਹਨੂੰ ਕਿਉਂ ਡਿਪੋਰਟ ਕੀਤਾ? ਉੱਥੇ ਸਾਲੇ ਨੂੰ ਇਹਨੂੰ ਜਵਾਈ ਬਣਾ ਕੇ ਰੱਖਿਆ ਇਹਨੂੰ ਪੰਨੂ ਨੂੰ। ਜਿਹੜਾ ਇਹ ਪੰਨੂ ਹੈ, ਇੱਕ ਵਾਰ ਇੰਡੀਆ ਆਵੇ ਤੇ ਇੰਡੀਆ ਆ ਕੇ ਫਿਰ ਦੱਸਾਂਗੇ ਅਸੀਂ ਕਿਆ ਚੀਜ਼ ਹੈ। ਬਾਹਰ ਬਹਿ ਕੇ ਭਕਾਈ ਮਾਰਦਾ ਰਹਿੰਦਾ ਸਾਰਾ ਦਿਨ, ਸਾਡਾ ਮਾਹੌਲ ਖਰਾਬ ਕਰਦਾ ਰਹਿੰਦਾ ਪੰਜਾਬ ਦਾ। ਮੈਂ ਕਹਿਣਾ ਚਾਹੁੰਦਾ, ਇੱਕ ਵਾਰ ਇਹਨੂੰ ਉੱਥੋਂ ਡਿਪੋਰਟ ਕਰੇ, ਅਸੀਂ ਏਅਰਪੋਰਟ ਤੋਂ ਛਿੱਤਰਾਂ ਨਾਲ ਸਵਾਗਤ ਕਰਾਂਗੇ ਇਹਦਾ, ਕਿ ਛਿੱਤਰਾਂ ਮਾਰਦੇ ਇਹਨੂੰ ਪੰਜਾਬ ਦੀ ਧਰਤੀ ਤੱਕ ਲੈ ਕੇ ਆਵਾਂਗੇ। ਮੈਂ ਇਹੀ ਕਹਿਣਾ ਚਾਹੁੰਦਾ, ਪੰਨੂਆ ਤੂੰ ਸੁਧਰ ਜਾ, ਸੁਧਰ, ਨਹੀਂ ਤੇਰਾ ਅੰਜਾਮ ਬਹੁਤ ਮਾੜਾ ਹੋਊਗਾ, ਜਿਹੜਾ ਤੈਂ ਪੰਜਾਬ ਦਾ ਮਾਹੌਲ ਖਰਾਬ ਕਰਕੇ ਰੱਖਿਆ। ਤੇ ਸਾਰੇ ਪੂਰੇ ਇੰਡੀਆ ਦੀ ਕਹਿ ਸਕਦੇ, ਸਰਦਾਰਾਂ ਦੇ ਏਡੇ ਏਡੇ ਵੱਡੇ ਬਿਜ਼ਨਸ ਹੈ ਤੇ ਉਹਨਾਂ 'ਚ ਵੀ ਸਾਡੀ ਫਿੱਕ ਪਵਾ ਰੱਖੀ ਹੈ। ਬੰਬੇ ਦੀ ਗੱਲ ਕਰੀਏ, ਉਹਨਾਂ ਨੂੰ ਸਾਰੇ ਲੋਕ ਖਾਲਿਸਤਾਨੀ ਕਹਿੰਦੇ ਆ। ਕਿਤੇ ਹੋਰ ਅਦਰ ਸਟੇਟ ਜਾਈਏ, ਉਹਨਾਂ ਨੂੰ ਵੀ ਖਾਲਿਸਤਾਨ ਕਹਿੰਦੇ ਆ। ਸਾਲਿਆ ਤੂੰ ਬਾਹਰ ਬਹਿ ਕੇ ਗੱਲਾਂ ਕਰਦਾ ਤੇ ਪੰਜਾਬ ਦਾ ਸਾਰਾ ਮਾਹੌਲ ਖਰਾਬ ਕਰਕੇ ਰੱਖਿਆ। ਤੂੰ ਹੈ ਕਿਆ ਚੀਜ਼ ਹੈ? ਬਹਿ ਕੇ ਤੂੰ ਬੋਲ ਹੀ ਸਕਦਾ, ਇੰਡੀਆ 'ਚ ਤੂੰ ਭਗੌੜਾ ਹੈ। ਇੱਕ ਵਾਰ ਇੰਡੀਆ, ਤੈਨੂੰ ਦੱਸਦੇ ਫਿਰ ਤੂੰ ਅਸੀਂ ਕੀ ਚੀਜ਼ ਹੈ ਇੰਡੀਆ ਵਾਲੇ। ਤੈਨੂੰ ਏਅਰਪੋਰਟ ਤੋਂ ਛਿੱਤਰ ਮਾਰ ਕੇ ਲੈ ਕੇ ਆਵਾਂਗੇ ਤੇਰੇ ਹਾਰ ਪਾ ਕੇ। ਤੇ ਉੱਥੋਂ ਦੇ ਟਰੰਪ ਨੂੰ ਵੀ ਮੈਂ ਕਹਿਣਾ ਚਾਹੁੰਦਾ, ਅਪੀਲ ਕਰਦਾ ਕਿ ਇਹਨੂੰ ਉੱਥੋਂ ਡਿਪੋਰਟ ਕੀਤਾ ਜਾਵੇ। ਇਹ ਸਾਡੇ ਡਿਪੋਰਟ ਕਰਕੇ ਇਹਨੂੰ ਇੰਡੀਆ 'ਚ ਜੋ ਬਣਦੀ ਸਜ਼ਾ ਇਹਦੇ ਕਾਨੂੰਨ ਦੇ ਹਿਸਾਬ ਨਾਲ ਇਹਨੂੰ ਜੇਲ੍ਹ 'ਚ ਰੱਖਿਆ ਜਾਵੇ, ਪਤਾ ਲੱਗੇ ਇਹਨੂੰ ਇੰਡੀਆ ਦੀ ਜੇਲ੍ਹਾਂ ਕਿੱਦਾਂ ਦੀਆਂ ਹੀ। ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਬਾਈ, ਜਿਹੜੀ ਗੱਲ ਪੰਨੂ ਦੀ ਕਰਦੇ ਹੋ ਤੁਸੀਂ, ਇਹਨੇ 4 ਮਹੀਨਿਆਂ 'ਚ ਬਾਬਾ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ, ਉਹਨਾਂ ਦੇ ਬੁੱਤ ਨਾਲ ਛੇੜਛਾੜ ਕਰਾਉਂਦਾ। ਇਹ ਜਿਹੜਾ ਪੰਨੂ ਬਾਹਰ ਬਹਿ ਕੇ ਗੱਲਾਂ ਬਣਾਉਂਦਾ, ਗੱਲਾਂ ਮਾਰਦਾ, ਤੇ ਇਹ ਬੰਦਾ ਇੱਕ ਇੰਡੀਆ ਤੋਂ ਭਗੌੜਾ ਏ। ਜੇ ਇਹ 'ਚ ਐਡਾ ਕੁ ਦਮ ਹੋਵੇ, ਸਾਰਿਆਂ ਸਾਹਮਣੇ ਆ ਕੇ ਬੋਲੇ ਕਿ ਖਾਲਿਸਤਾਨ ਜਿੰਦਾਬਾਦ। ਮੇਰੇ ਸਾਹਮਣੇ ਆ ਕੇ ਬੋਲੇ ਤੇ ਵੱਟ ਕੇ ਚਪੇੜਾਂ ਮਾਰਾਂ। ਇਹ ਬਾਬਾ ਭੀਮ ਰਾਓ ਦੀ ਹੈ, ਜਿਹਨੇ ਸੰਵਿਧਾਨ ਲਿਖਿਆ, ਉਹਦੇ ਬੁੱਤ ਨਾਲ ਛੇੜਛਾੜ, ਕਿਆ ਮਤਲਬ ਇਹਦਾ ਕਰਨ ਦਾ? ਪਹਿਲਾਂ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ, ਫਿਰ ਫਿਲੌਰ ਦੀ। ਇਹ ਬੰਦੇ ਨੇ ਉਹ ਸਾਡੇ ਬਾਬਾ ਭੀਮ ਰਾਓ ਨੇ ਉਹਦੇ ਬੁੱਤ ਨਾਲ ਛੇੜਛਾੜ, ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ ਜਾਂਦੇ ਨੇ। ਇਹ ਬਹੁਤ ਮੰਦੀ ਘਟਨਾ ਹੈ, ਜਿਹੜਾ ਕਿ ਇਹ ਖਾਲਿਸਤਾਨੀ ਹੈ। ਮੈਂ ਟਰੰਪ ਨੂੰ ਕਹਿਣਾ ਚਾਹੁੰਦਾ, ਇਹ ਖਾਲਿਸਤਾਨੀ ਬੈਠ ਕੇ ਉੱਤੇ ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਹਿੰਦੂ ਭਾਈਚਾਰੇ ਨੂੰ, ਸਾਡੇ ਪੰਜਾਬ ਦੇ ਸਿੱਖਾਂ ਨੂੰ ਇੱਕ ਮਾਹੌਲ ਖਰਾਬ ਕਰਨਾ ਚਾਹੁੰਦਾ। ਤੇ ਇਹ ਮੈਂ ਟਰੰਪ ਨੂੰ ਕਹਿਣਾ ਚਾਹੁੰਦਾ, ਤੂੰ ਗਰੀਬ ਲੋਕਾਂ ਨੂੰ ਤਾਂ ਡਿਪੋਰਟ ਕਰਦਾ ਪਿਆ, ਇੱਕ ਇਹ ਬੰਦੇ ਨੂੰ ਉੱਥੋਂ ਡਿਪੋਰਟ ਕੀਤਾ ਜਾਵੇ। ਇਹਨੂੰ ਕਿਉਂ ਡਿਪੋਰਟ ਕੀਤਾ? ਉੱਥੇ ਸਾਲੇ ਨੂੰ ਇਹਨੂੰ ਜਵਾਈ ਬਣਾ ਕੇ ਰੱਖਿਆ ਇਹਨੂੰ ਪੰਨੂ ਨੂੰ। ਜਿਹੜਾ ਇਹ ਪੰਨੂ ਹੈ, ਇੱਕ ਵਾਰ ਇੰਡੀਆ ਆਵੇ ਤੇ ਇੰਡੀਆ ਆ ਕੇ ਫਿਰ ਦੱਸਾਂਗੇ ਅਸੀਂ ਕਿਆ ਚੀਜ਼ ਹੈ। ਬਾਹਰ ਬਹਿ ਕੇ ਭਕਾਈ ਮਾਰਦਾ ਰਹਿੰਦਾ ਸਾਰਾ ਦਿਨ, ਸਾਡਾ ਮਾਹੌਲ ਖਰਾਬ ਕਰਦਾ ਰਹਿੰਦਾ ਪੰਜਾਬ ਦਾ। ਮੈਂ ਕਹਿਣਾ ਚਾਹੁੰਦਾ, ਇੱਕ ਵਾਰ ਇਹਨੂੰ ਉੱਥੋਂ ਡਿਪੋਰਟ ਕਰੇ, ਅਸੀਂ ਏਅਰਪੋਰਟ ਤੋਂ ਛਿੱਤਰਾਂ ਨਾਲ ਸਵਾਗਤ ਕਰਾਂਗੇ ਇਹਦਾ, ਕਿ ਛਿੱਤਰਾਂ ਮਾਰਦੇ ਇਹਨੂੰ ਪੰਜਾਬ ਦੀ ਧਰਤੀ ਤੱਕ ਲੈ ਕੇ ਆਵਾਂਗੇ। ਮੈਂ ਇਹੀ ਕਹਿਣਾ ਚਾਹੁੰਦਾ, ਪੰਨੂਆ ਤੂੰ ਸੁਧਰ ਜਾ, ਸੁਧਰ, ਨਹੀਂ ਤੇਰਾ ਅੰਜਾਮ ਬਹੁਤ ਮਾੜਾ ਹੋਊਗਾ, ਜਿਹੜਾ ਤੈਂ ਪੰਜਾਬ ਦਾ ਮਾਹੌਲ ਖਰਾਬ ਕਰਕੇ ਰੱਖਿਆ। ਤੇ ਸਾਰੇ ਪੂਰੇ ਇੰਡੀਆ ਦੀ ਕਹਿ ਸਕਦੇ, ਸਰਦਾਰਾਂ ਦੇ ਏਡੇ ਏਡੇ ਵੱਡੇ ਬਿਜ਼ਨਸ ਹੈ ਤੇ ਉਹਨਾਂ 'ਚ ਵੀ ਸਾਡੀ ਫਿੱਕ ਪਵਾ ਰੱਖੀ ਹੈ। ਬੰਬੇ ਦੀ ਗੱਲ ਕਰੀਏ, ਉਹਨਾਂ ਨੂੰ ਸਾਰੇ ਲੋਕ ਖਾਲਿਸਤਾਨੀ ਕਹਿੰਦੇ ਆ। ਕਿਤੇ ਹੋਰ ਅਦਰ ਸਟੇਟ ਜਾਈਏ, ਉਹਨਾਂ ਨੂੰ ਵੀ ਖਾਲਿਸਤਾਨ ਕਹਿੰਦੇ ਆ। ਸਾਲਿਆ ਤੂੰ ਬਾਹਰ ਬਹਿ ਕੇ ਗੱਲਾਂ ਕਰਦਾ ਤੇ ਪੰਜਾਬ ਦਾ ਸਾਰਾ ਮਾਹੌਲ ਖਰਾਬ ਕਰਕੇ ਰੱਖਿਆ। ਤੂੰ ਹੈ ਕਿਆ ਚੀਜ਼ ਹੈ? ਬਹਿ ਕੇ ਤੂੰ ਬੋਲ ਹੀ ਸਕਦਾ, ਇੰਡੀਆ 'ਚ ਤੂੰ ਭਗੌੜਾ ਹੈ। ਇੱਕ ਵਾਰ ਇੰਡੀਆ, ਤੈਨੂੰ ਦੱਸਦੇ ਫਿਰ ਤੂੰ ਅਸੀਂ ਕੀ ਚੀਜ਼ ਹੈ ਇੰਡੀਆ ਵਾਲੇ। ਤੈਨੂੰ ਏਅਰਪੋਰਟ ਤੋਂ ਛਿੱਤਰ ਮਾਰ ਕੇ ਲੈ ਕੇ ਆਵਾਂਗੇ ਤੇਰੇ ਹਾਰ ਪਾ ਕੇ। ਤੇ ਉੱਥੋਂ ਦੇ ਟਰੰਪ ਨੂੰ ਵੀ ਮੈਂ ਕਹਿਣਾ ਚਾਹੁੰਦਾ, ਅਪੀਲ ਕਰਦਾ ਕਿ ਇਹਨੂੰ ਉੱਥੋਂ ਡਿਪੋਰਟ ਕੀਤਾ ਜਾਵੇ। ਇਹ ਸਾਡੇ ਡਿਪੋਰਟ ਕਰਕੇ ਇਹਨੂੰ ਇੰਡੀਆ 'ਚ ਜੋ ਬਣਦੀ ਸਜ਼ਾ ਇਹਦੇ ਕਾਨੂੰਨ ਦੇ ਹਿਸਾਬ ਨਾਲ ਇਹਨੂੰ ਜੇਲ੍ਹ 'ਚ ਰੱਖਿਆ ਜਾਵੇ, ਪਤਾ ਲੱਗੇ ਇਹਨੂੰ ਇੰਡੀਆ ਦੀ ਜੇਲ੍ਹਾਂ ਕਿੱਦਾਂ ਦੀਆਂ ਹੀ। ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਬਾਈ, ਜਿਹੜੀ ਗੱਲ ਪੰਨੂ ਦੀ ਕਰਦੇ ਹੋ ਤੁਸੀਂ, ਇਹਨੇ 4 ਮਹੀਨਿਆਂ 'ਚ ਬਾਬਾ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ, ਉਹਨਾਂ ਦੇ ਬੁੱਤ ਨਾਲ ਛੇੜਛਾੜ ਕਰਾਉਂਦਾ। ਇਹ ਜਿਹੜਾ ਪੰਨੂ ਬਾਹਰ ਬਹਿ ਕੇ ਗੱਲਾਂ ਬਣਾਉਂਦਾ, ਗੱਲਾਂ ਮਾਰਦਾ, ਤੇ ਇਹ ਬੰਦਾ ਇੱਕ ਇੰਡੀਆ ਤੋਂ ਭਗੌੜਾ ਏ। ਜੇ ਇਹ 'ਚ ਐਡਾ ਕੁ ਦਮ ਹੋਵੇ, ਸਾਰਿਆਂ ਸਾਹਮਣੇ ਆ ਕੇ ਬੋਲੇ ਕਿ ਖਾਲਿਸਤਾਨ ਜਿੰਦਾਬਾਦ। ਮੇਰੇ ਸਾਹਮਣੇ ਆ ਕੇ ਬੋਲੇ ਤੇ ਵੱਟ ਕੇ ਚਪੇੜਾਂ ਮਾਰਾਂ। ਇਹ ਬਾਬਾ ਭੀਮ ਰਾਓ ਦੀ ਹੈ, ਜਿਹਨੇ ਸੰਵਿਧਾਨ ਲਿਖਿਆ, ਉਹਦੇ ਬੁੱਤ ਨਾਲ ਛੇੜਛਾੜ, ਕਿਆ ਮਤਲਬ ਇਹਦਾ ਕਰਨ ਦਾ? ਪਹਿਲਾਂ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ, ਫਿਰ ਫਿਲੌਰ ਦੀ। ਇਹ ਬੰਦੇ ਨੇ ਉਹ ਸਾਡੇ ਬਾਬਾ ਭੀਮ ਰਾਓ ਨੇ ਉਹਦੇ ਬੁੱਤ ਨਾਲ ਛੇੜਛਾੜ, ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ ਜਾਂਦੇ ਨੇ। ਇਹ ਬਹੁਤ ਮੰਦੀ ਮੰਦੀ ਘਟਨਾ ਹੈ, ਜਿਹੜਾ ਕਿ ਖਾਲਿਸਤਾਨੀ ਹੈ। ਮੈਂ ਟਰੰਪ ਨੂੰ ਕਹਿਣਾ ਚਾਹੁੰਦਾ, ਇਹ ਖਾਲਿਸਤਾਨੀ ਬੈਠ ਕੇ ਉੱਤੇ ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਹਿੰਦੂ ਭਾਈਚਾਰੇ ਨੂੰ, ਸਾਡੇ ਪੰਜਾਬ ਦੇ ਸਿੱਖਾਂ ਨੂੰ ਇੱਕ ਮਾਹੌਲ ਖਰਾਬ ਕਰਨਾ ਚਾਹੁੰਦਾ। ਤੇ ਇਹ ਮੈਂ ਟਰੰਪ ਨੂੰ ਕਹਿਣਾ ਚਾਹੁੰਦਾ, ਤੂੰ ਗਰੀਬ ਲੋਕਾਂ ਨੂੰ ਤਾਂ ਡਿਪੋਰਟ ਕਰਦਾ ਪਿਆ, ਇੱਕ ਇਹ ਬੰਦੇ ਨੂੰ ਉੱਥੋਂ ਡਿਪੋਰਟ ਕੀਤਾ ਜਾਵੇ। ਇਹਨੂੰ ਕਿਉਂ ਡਿਪੋਰਟ ਕੀਤਾ? ਉੱਥੇ ਸਾਲੇ ਨੂੰ ਇਹਨੂੰ ਜਵਾਈ ਬਣਾ ਕੇ ਰੱਖਿਆ ਇਹਨੂੰ ਪੰਨੂ ਨੂੰ। ਜਿਹੜਾ ਇਹ ਪੰਨੂ ਹੈ, ਇੱਕ ਵਾਰ ਇੰਡੀਆ ਆਵੇ ਤੇ ਇੰਡੀਆ ਆ ਕੇ ਫਿਰ ਦੱਸਾਂਗੇ ਅਸੀਂ ਕਿਆ ਚੀਜ਼ ਹੈ। ਬਾਹਰ ਬਹਿ ਕੇ ਭਕਾਈ ਮਾਰਦਾ ਰਹਿੰਦਾ ਸਾਰਾ ਦਿਨ, ਸਾਡਾ ਮਾਹੌਲ ਖਰਾਬ ਕਰਦਾ ਰਹਿੰਦਾ ਪੰਜਾਬ ਦਾ। ਮੈਂ ਕਹਿਣਾ ਚਾਹੁੰਦਾ, ਇੱਕ ਵਾਰ ਇਹਨੂੰ ਉੱਥੋਂ ਡਿਪੋਰਟ ਕਰੇ, ਅਸੀਂ ਏਅਰਪੋਰਟ ਤੋਂ ਛਿੱਤਰਾਂ ਨਾਲ ਸਵਾਗਤ ਕਰਾਂਗੇ ਇਹਦਾ ਤੇ ਛਿੱਤਰਾਂ ਮਾਰਦੇ ਇਹਨੂੰ ਪੰਜਾਬ ਦੀ ਧਰਤੀ ਤੱਕ ਲੈ ਕੇ ਆਵਾਂਗੇ। ਮੈਂ ਇਹੀ ਕਹਿਣਾ ਚਾਹੁੰਦਾ, ਪੰਨੂਆ ਤੂੰ ਸੁਧਰ ਜਾ, ਸੁਧਰ, ਨਹੀਂ ਤੇਰਾ ਅੰਜਾਮ ਬਹੁਤ ਮਾੜਾ ਹੋਊਗਾ, ਜਿਹੜਾ ਤੈਂ ਪੰਜਾਬ ਦਾ ਮਾਹੌਲ ਖਰਾਬ ਕਰਕੇ ਰੱਖਿਆ। ਤੇ ਸਾਰੇ ਪੂਰੇ ਇੰਡੀਆ ਦੀ ਕਹਿ ਸਕਦੇ, ਸਰਦਾਰਾਂ ਦੇ ਏਡੇ ਏਡੇ ਵੱਡੇ ਬਿਜ਼ਨਸ ਹੈ ਤੇ ਉਹਨਾਂ 'ਚ ਵੀ ਸਾਡੀ ਫਿੱਕ ਪਵਾ ਰੱਖੀ ਹੈ। ਬੰਬੇ ਦੀ ਗੱਲ ਕਰੀਏ, ਉਹਨਾਂ ਨੂੰ ਸਾਰੇ ਲੋਕ ਖਾਲਿਸਤਾਨੀ ਕਹਿੰਦੇ ਆ। ਕਿਤੇ ਹੋਰ ਅਦਰ ਸਟੇਟ ਜਾਈਏ, ਉਹਨਾਂ ਨੂੰ ਵੀ ਖਾਲਿਸਤਾਨ ਕਹਿੰਦੇ ਆ। ਸਾਲਿਆ ਤੂੰ ਬਾਹਰ ਬਹਿ ਕੇ ਗੱਲਾਂ ਕਰਦਾ ਤੇ ਪੰਜਾਬ ਦਾ ਸਾਰਾ ਮਾਹੌਲ ਖਰਾਬ ਕਰਕੇ ਰੱਖਿਆ। ਤੂੰ ਹੈ ਕਿਆ ਚੀਜ਼ ਹੈ? ਬਹਿ ਕੇ ਤੂੰ ਬੋਲ ਹੀ ਸਕਦਾ, ਇੰਡੀਆ 'ਚ ਤੂੰ ਭਗੌੜਾ ਹੈ। ਇੱਕ ਵਾਰ ਇੰਡੀਆ, ਤੈਨੂੰ ਦੱਸ ਦੇ ਫਿਰ ਤੂੰ ਅਸੀਂ ਕੀ ਚੀਜ਼ ਹੈ ਇੰਡੀਆ ਵਾਲੇ। ਤੈਨੂੰ ਏਅਰਪੋਰਟ ਤੋਂ ਛਿੱਤਰ ਮਾਰ ਕੇ ਲੈ ਕੇ ਆਵਾਂਗੇ ਤੇਰੇ ਹਾਰ ਪਾ ਕੇ। ਤੇ ਉੱਥੋਂ ਦੇ ਟਰੰਪ ਨੂੰ ਵੀ ਮੈਂ ਕਹਿਣਾ ਚਾਹੁੰਦਾ, ਅਪੀਲ ਕਰਦਾ ਕਿ ਇਹਨੂੰ ਉੱਥੋਂ ਡਿਪੋਰਟ ਕੀਤਾ ਜਾਵੇ। ਇਹ ਸਾਡੇ ਡਿਪੋਰਟ ਕਰਕੇ ਇਹਨੂੰ ਇੰਡੀਆ 'ਚ ਜੋ ਬਣਦੀ ਸਜ਼ਾ ਇਹਦੇ ਕਾਨੂੰਨ ਦੇ ਹਿਸਾਬ ਨਾਲ ਇਹਨੂੰ ਜੇਲ੍ਹ 'ਚ ਰੱਖਿਆ ਜਾਵੇ। ਪਤਾ ਲੱਗੇ ਇਹਨੂੰ ਇੰਡੀਆ ਦੀ ਜੇਲ੍ਹਾਂ ਕਿੱਦਾਂ ਦੀਆਂ ਏ।